ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਫੇਰ ਇੱਕ ਵਾਰੀ ਜਗਰਾਉਂ ਸਟਾਰ ਆਟੋ ਤੇ ਇਸ ਟਰੈਕਟਰ ਦੀ ਨਾ ਡਿਮਾਂਡ ਬਹੁਤ ਆਉਂਦੀ ਸੀ, new holland ਇਸ ਲੁੱਕ 'ਚ। ਇਹਦੀ ਲੁੱਕ ਉਹਨਾਂ ਨੇ ਦਿਖਾਈ ਇੱਕ ਵਾਰੀ। ਇਹ ਵਾਲੀ ਲੁੱਕ ਨਾ ਪੈਂਹਠ ਦਸ ਤਾਂ ਹੋ ਗਏ ਬੰਦ, ਪਰ ਇਹ ਵਾਲੀ ਲੁੱਕ ਦੀ ਡਿਮਾਂਡ ਬਹੁਤ ਆ। ਹੁਣ ਵਾਲਾ ਵੀ ਜਿਹੜਾ ਟਰੈਕਟਰ ਨਵਾਂ ਲਾਂਚ ਕਰਿਆ, ਉਹ ਇਸੇ ਲੁੱਕ 'ਚ ਹੀ ਕਰਿਆ, ਇਸੇ ਸ਼ੋਅ 'ਚ ਹੀ। ਇਸ ਸ਼ੋਅ ਦੇ ਵਿੱਚ ਨਾ ਬਹੁਤ ਜ਼ਿਆਦਾ ਐਸੇ function ਆ ਜਿਹੜੇ ਕਈ ਮੇਰੇ ਵੀਰਾਂ ਨੂੰ ਪਤਾ ਹੀ ਨਹੀਂ ਹੋਣੇ, ਤੇ ਇੰਨੇ ਜ਼ਿਆਦਾ function ਆ। ਅੱਜ ਆਪਣੇ ਨਾਲ ਹੈਗਾ ਮੇਰਾ ਵੀਰਾ ਦਵਿੰਦਰ, ਆਪਾਂ ਇਹਨਾਂ ਤੋਂ ਸਾਰੇ function ਵੀ ਦੱਸਾਂਗੇ ਤੇ ਟਰੈਕਟਰ ਦੀ ਕੁਆਲਿਟੀ ਵੀ ਦੱਸਾਂਗੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਜੀ?
ਠੀਕ ਹੈ ਜੀ।
ਚਲੋ ਚੜ੍ਹਦੀ ਕਲਾ। ਵੀਰੇ ਯਾਰ, ਇਹ ਵਾਲੀ ਲੁੱਕ ਦੇ ਵਿੱਚ ਨਾ ਜਿੰਨਾ ਕੁ ਮੈਨੂੰ ਪਤਾ ਜਾਂ ਮੇਰੇ ਵੀਰ ਮੈਨੂੰ ਪੁੱਛਦੇ ਹੁੰਦੇ ਸੀਗੇ, ਬਹੁਤ ਜ਼ਿਆਦਾ ਡਿਫਰੈਂਟ function ਆ, ਆਮ ਟਰੈਕਟਰਾਂ ਨਾਲੋਂ ਜ਼ਿਆਦਾ function ਆ।
ਹਾਂਜੀ। ਹਾਂਜੀ।
ਜਿਵੇਂ ਆਪਾਂ ਨਾ ਜਿੰਨਾ ਕੁ ਮੈਨੂੰ ਨੌਲੇਜ, ਆਪਾਂ ਇੱਥੋਂ ਹੀ ਸ਼ੁਰੂ ਕਰ ਲੈਂਦੇ ਆ। ਲਾਈਟ ਸਾਹਮਣੇ ਨੂੰ ਤਾਂ ਸਾਰੇ ਹੀ ਦਿੰਦੇ ਆ,
ਬਿਲਕੁਲ ਜੀ।
ਇਹ ਐਸਾ holland ਨੇ ਟਰੈਕਟਰ ਕੱਢਿਆ ਵੀ ਇਹ ਆਪਦੇ ਲਈ ਲਾਈਟ ਸਾਈਡ ਨੂੰ ਵੀ ਦਿੰਦਾ।
ਹਾਂ, ਸਾਈਡਾਂ ਵੀ ਕਵਰ ਕਰਕੇ।
ਇੱਥੋਂ ਧਿਆਨ ਨਾਲ ਆਪਣੇ, ਹਾਂ ਵੀ ਆਹ ਲਾਈਟ ਪੂਰੀ ਸਿੱਧੀ ਜਾ ਰਹੀ ਆ ਤੇ ਆਹ ਵਾਲੀ ਲਾਈਟ ਇੱਧਰ ਨੂੰ ਜਾ ਰਹੀ ਵੀ।
ਹਾਂਜੀ। ਹਾਂ,
ਮੈਂ ਤਾਂ ਕਰਕੇ ਮੈਂ ਆਪਣਾ ਵੀਡੀਓ ਬਣਾਉਣ ਦਾ ਇਹੀ ਮਕਸਦ ਸੀਗਾ ਵੀ ਵੀਰਾਂ ਨੂੰ ਇਹਦੇ ਬਾਰੇ ਆਪਾਂ ਪੂਰੀ ਜਾਣਕਾਰੀ ਦੇਣੀ ਹੈ ਤੇ ਇਸ ਲੁੱਕ 'ਚ ਜਿਹੜੇ ਟਰੈਕਟਰ ਆਉਂਦੇ ਆ ਉਹ ਵੀ ਦੱਸਣੇ ਆਪਾਂ।
ਠੀਕ ਹੈ ਜੀ। ਠੀਕ ਆ।
ਇੱਕ ਤਾਂ ਹੁਣ ਨਵਾਂ ਲਾਂਚ ਹੋਇਆ
ਹਾਂਜੀ, ਇੱਕ ਸੌ ਪੰਜ ਵਰਕ ਮਾਸਟਰ।
ਵਰਕ ਮਾਸਟਰ ਹੈ ਨਾ, ਉਹ ਇਹਦੇ 'ਚ ਲਾਂਚ ਹੋਇਆ ਇਸੇ ਲੁੱਕ 'ਚ।
ਹਾਂਜੀ, ਐਕਸ ਸੀਰੀਜ਼ ਦੇ ਵਿੱਚ ਹੀ ਆ। ਇਹਨੂੰ ਐਕਸਲ ਸੀਰੀਜ਼ ਕਹਿੰਦੇ ਆ ਜੀ। ਕਿਵੇਂ ਇਹ?
ਹਾਂ, ਇੱਧਰ ਦੀ ਆ ਜਾਓ, ਆਪਾਂ ਦਿਖਾ ਦਿੰਨੇ ਆ। ਹਾਂ, ਵੀਰ ਸਾਡਾ ਸ਼ੌਂਕੀ ਹੈ, ਜਿਹੜੇ ਵੀਰ ਦਾ ਟਰੈਕਟਰ ਨੰਬਰ ਵੀ ਸਤਾਰਾਂ ਸਤਾਰਾਂ।
ਹਾਂਜੀ।
ਇਹ ਇਹ ਆ ਗਈ ਐਕਸਲ ਸੀਰੀਜ਼।
ਹਾਂਜੀ, ਇਹਦੇ ਵਿੱਚ ਐਕਸਲ ਸੀਰੀਜ਼ ਦੇ ਵਿੱਚ ਕਿਵੇਂ ਹੁਣ ਪਚਵੰਜਾ ਦਸ ਟਰੈਕਟਰ ਆ ਰਿਹਾ ਵਾ, ਸੱਠ ਦਸ ਆਉਂਦਾ ਸੀਗਾ, ਪੈਂਹਠ ਦਸ ਹੋ ਗਿਆ, ਪਝੱਤਰ ਦਸ, ਅੱਸੀ ਦਸ, ਨੱਬੇ ਦਸ।
ਠੀਕ ਆ। ਹਾਂਜੀ, ਠੀਕ ਆ ਵੀਰੇ।
ਹਾਂਜੀ,
ਜੇ ਕਿਸੇ ਨੇ ਅੱਜ ਦੀ ਡੇਟ 'ਚ ਇਹ ਵਾਲੀ ਲੁੱਕ ਲੈਣੀ ਆ, ਕਿਹੜਾ ਮਾਡਲ ਮਿਲੂਗਾ?
ਇਹ 'ਚ ਪਚਵੰਜਾ ਦਸ ਟਰੈਕਟਰ ਮਿਲੂਗਾ ਜੀ। ਹਾਂ, ਪਚਵੰਜਾ ਦਸ 'ਚ ਦੋ ਮਾਡਲ ਆਉਂਦੇ ਆ, ਇੱਕ ਤਾਂ ਬਗੈਰ ਟਰਬੋ ਚ ਮੈਕੋ ਦੇ ਪੰਪ 'ਚ ਆਉਂਦਾ ਵਾ ਟਰੈਕਟਰ, ਤੇ ਇੱਕ ਪਚਵੰਜਾ ਦਸ ਟਰੈਕਟਰ ਆਉਂਦਾ ਵਾ, ਟਰਬੋ ਲੱਗੀ ਹੋਈ ਆ, ਰੂਟਰੀ ਪੰਪ 'ਚ ਆਉਂਦਾ ਵਾ ਟਰੈਕਟਰ।
ਪਚਵੰਜਾ ਦਸ। ਠੀਕ ਆ ਵੀਰੇ। ਰੋਟਰੀ ਵੀਰੇ, ਰੋਟਰੀ ਪੰਪ ਦੂਜੇ ਮਾਈਕੋ ਪੰਪ ਨਾਲ ਮਹਿੰਗਾ
ਹਾਂ। ਹਾਂਜੀ, ਮਹਿੰਗਾ ਵਾ ਟਰੈਕਟਰ ਰੂਟਰੀ ਪੰਪ।
ਵੀ? ਪੰਪ ਹੀ ਮਹਿੰਗਾ ਜਾਂ ਟਰੈਕਟਰ ਵੀ ਮਹਿੰਗਾ?
ਨਹੀਂ, ਟਰੈਕਟਰ ਦਾ ਫਰਕ ਆ, ਰੇਟ ਦਾ ਫਰਕ ਹੈਗਾ ਨਾ ਦੋਨਾਂ ਦਾ।
ਹਾਂ, ਕਿਉਂਕਿ ਉਹ ਪੰਪ ਮਹਿੰਗਾ ਆ ਗਿਆ।
ਹਾਂਜੀ, ਘੱਟੋ ਘੱਟ ਸੱਠ ਤੋਂ ਸੱਤਰ ਹਜ਼ਾਰ ਰੁਪਏ ਦਾ ਡਿਫਰੈਂਸ ਆ ਦੋਨਾਂ ਟਰੈਕਟਰਾਂ 'ਚ। ਕਿਹੜਾ ਮੈਕੋ ਤੋਂ ਮੈਕੋ ਦੇ ਪੰਪ ਵਾਲਾ ਬਗੈਰ ਟਰਬੋ ਤੋਂ ਆ, ਉਹ ਟਰੈਕਟਰ ਸੱਤਰ ਹਜ਼ਾਰ ਰੁਪਏ, ਹਾਂ, ਸਸਤਾ ਵਾ, ਤੇ ਦੂਸਰਾ ਟਰੈਕਟਰ ਮਹਿੰਗਾ ਵਾ।
ਹਾਂ, ਸਸਤਾ। ਹਾਂ, ਮੈਂ ਨਾ ਸ਼ਾਰਟ ਫਾਰਮ ਚੱਕਰ ਹੀ ਦੱਸਦਾ ਵੀਰਾਂ ਨੂੰ, ਜਿਹੜਾ ਦੂਜਾ ਪੰਪ ਆ ਨਾ ਰੂਟਰ ਪੰਪ, ਉਹ ਮਹਿੰਗਾ।
ਹਾਂ, ਉਹ ਮਹਿੰਗਾ ਵਾ ਜੀ।
ਜੇ ਕਿਸੇ ਵੀਰ ਨੇ, ਮੈਂ ਪੰਪਾਂ ਬਾਰੇ ਦੱਸ ਰਿਹਾ, ਇਕੱਲੇ ਪੰਪਾਂ ਬਾਰੇ, ਜਿਹੜਾ ਰੋਟਰੀ ਪੰਪ ਉਹ ਮਹਿੰਗਾ ਤੇ ਮਾਈਕੋ ਪੰਪ ਸਸਤਾ।
ਹਾਂਜੀ, ਸਸਤਾ। ਹਾਂ, ਪੰਪ ਪੰਪ ਪੰਪਾਂ ਦਾ ਵੀ ਰੇਟ ਦਾ ਫਰਕ ਹੈਗਾ ਨਾ ਦੋਨਾਂ ਦਾ, ਡੀਜ਼ਲ ਪੰਪਾਂ ਦਾ।
ਹਾਂ ਹਾਂ। ਇਹ ਵੀਰੇ ਕਿੰਨੇ ਐਚਪੀ ਚ ਆ ਗਿਆ ਟਰੈਕਟਰ?
ਇਹ ਪੈਂਹਠ ਐਚਪੀ ਦੇ ਵਿੱਚ ਟਰੈਕਟਰ ਹੈ ਜੀ।
ਪੈਂਹਠ ਐਚਪੀ ਚ ਫੋਰ ਬਾਏ ਫੋਰ ਹੈ ਨਾ।
ਹਾਂ, ਪੈਂਹਠ ਐਚਪੀ ਦੇ ਵਿੱਚ ਆਪਣੇ ਕੋਲ ਤਿੰਨ ਮਾਡਲ ਆਉਂਦੇ ਸੀਗੇ ਪਹਿਲਾਂ, ਕਿਵੇਂ ਐਕਸਲ ਸੀਰੀਜ਼ ਦੇ ਵਿੱਚ ਪੈਂਹਠ ਦਸ ਹੋ ਗਿਆ, ਟੀ ਐਕਸ ਦੇ ਵਿੱਚ ਛਪੰਜਾ ਵੀਹ ਟਰੈਕਟਰ ਹੋ ਗਿਆ, ਤੇ ਆਪਣਾ ਇੱਕ ਪੈਂਹਠ ਸੌ ਟਰੈਕਟਰ ਆਉਂਦਾ ਸੀਗਾ।
ਹਾਂਜੀ ਹਾਂਜੀ। ਇਹ ਬੰਦ ਹੋਣ ਦਾ ਕਾਰਨ?
ਇਹ ਤੇ ਆਏ ਆ ਜੀ, ਕਿਵੇਂ ਹੁਣ ਸੀ ਆਰ ਡੀ ਦੇ ਵਿੱਚ ਆਪਣਾ ਛਪੰਜਾ ਵੀਹ ਟਰੈਕਟਰ, ਹਾਂ, ਤੇ ਆਉਣ ਵਾਲੇ ਸਮੇਂ 'ਚ ਕੰਪਨੀ ਇਹ ਤੇ ਕੰਮ ਕਰ ਰਹੀ ਹੈ, ਐਕਸਲ ਸੀਰੀਜ਼ ਦੇ ਵਿੱਚ ਵੀ ਟਰੈਕਟਰ ਇਹ ਪਾਵਰਾਂ 'ਚ ਵੀ ਆ ਜਾਣਗੇ।
ਹੂੰ, ਉਹਦੇ ਕਰਕੇ ਹੋ ਗਿਆ। ਹੂੰ, ਆ ਜਾਣਗੇ।
ਹਾਂ, ਫਿਲਹਾਲ ਦੀ ਘੜੀ ਥੋੜੇ ਸਮੇਂ ਲਈ ਬੰਦ ਹੋਇਆ ਟਰੈਕਟਰ ਤੇ ਆਉਣ ਵਾਲੇ ਸਮੇਂ 'ਚ ਆ ਜਾਣਗੇ ਟਰੈਕਟਰ।
ਹੂੰ, ਆਉਣਗੇ। ਵੈਸੇ ਉਹ ਸੌ ਤੋਂ ਉੱਪਰ ਤਾਂ ਕਰ ਹੀ ਦਿੱਤਾ ਨਾ ਲਾਂਚ, ਉਹ ਤਾਂ ਕਰ, ਇੰਨੇ ਜ਼ਿਆਦੇ function ਆ ਨਾ ਉਹਦੇ 'ਚ, ਮੈਂ ਕਹਿੰਦਾ
ਹਾਂ, ਉਹ ਤਾਂ ਫਿਰ ਐਕਸਲ ਸੀਰੀਜ਼ 'ਚ ਹੀ ਹੈਗਾ ਨਾ ਟਰੈਕਟਰ। ਹਾਂ ਹਾਂ, ਪਹਿਲਾਂ ਵੀ ਪਝੱਤਰ ਹੋ ਛਪੰਜਾ ਤੀਹ ਤੋਂ ਉੱਪਰ ਐਕਸਲ ਸੀਰੀਜ਼ 'ਚ ਹੀ ਆਉਂਦਾ ਸੀਗਾ, ਅੱਸੀ ਦਸ ਨੱਬੇ ਦਸ ਟਰੈਕਟਰ।
ਹੂੰ ਹਾਂ
ਉਦੋਂ ਪਝੱਤਰ ਤੋਂ ਉੱਪਰ ਕਹਿਣਾ ਇੱਕ ਉਹੀ ਸੀਰੀਜ਼ ਐਕਸਲ ਸੀਰੀਜ਼ ਰਹਿ ਗਈ ਸੀਗੀ, ਉਹ 'ਚ ਫਿਰ ਟੀ ਐਕਸ ਤੇ ਦੂਜੀ ਸੀਰੀਜ਼ 'ਚ ਤਾਂ ਕੋਈ ਮਾਡਲ ਆਉਂਦਾ ਨਹੀਂ ਸੀਗਾ।
ਹਾਂਜੀ ਹਾਂਜੀ ਆਉਂਦਾ ਹੀ ਨਹੀਂ। ਹਾਂਜੀ ਹਾਂਜੀ।
ਹਾਂ
ਇਹਦੇ ਆਪਾਂ ਮਾੜੇ ਇੰਜਨ ਦੇ ਦਰਸ਼ਨ ਕਰਵਾਈਏ ਵੀਰਾਂ ਨੂੰ, ਤੇ ਉੱਪਰਲੇ function ਵੀ ਤੁਹਾਨੂੰ ਸਾਰੇ ਦਿਖਾਉਣਾ।
ਹਾਂਜੀ
ਇਹਦੇ 'ਚ ਇੰਨੇ ਜ਼ਿਆਦੇ ਸੋਹਣੇ ਤੇ ਡਿਫਰੈਂਸ function ਆ ਨਾ, ਤੁਹਾਡੀ ਰੂਹ ਖੁਸ਼ ਹੋਏ ਨਹੀਂ, ਰੂਹ ਜਿਹਨੂੰ ਕਹਿੰਦੇ ਆਪਾਂ ਰੂਹ। ਇਹ ਆ ਨਾਲ ਹੀ ਆਉਂਦਾ ਸੀ ਇਹਦੇ ਵੀਰੇ, ਹਨਾ?
ਹਾਂਜੀ, ਇੰਟਰਕੂਲਰ ਲੱਗਿਆ ਹੋਇਆ ਜੀ ਟਰੈਕਟਰ ਨੂੰ।
ਇੰਟਰਕੂਲਰ ਇੱਧਰ ਦੀ ਦਿਖਾ। ਇੰਟਰਕੂਲਰ ਨੂੰ ਸਾਫ਼ ਕਰਨ ਵਾਸਤੇ ਨਾ ਅਲੱਗ ਤੋਂ ਜਾਲੀ ਵੀ ਲੱਗੀ ਆ ਤੇ ਇਹ ਹੁਣ ਵਾਲੇ ਮਾਡਲਾਂ ਤਾਂ ਆਉਣ ਲੱਗ ਹੀ ਪਈ ਆ। ਇਹ ਹਾਲੈਂਡ ਕਿਸੇ ਗੱਲ ਤੋਂ ਹੀ ਹਾਲੈਂਡ ਨੂੰ ਪਿਆਰ ਕਰਦੇ ਮੇਰੇ ਵੀਰ, ਇਹੋ ਜਿਹੀਆਂ ਗੱਲਾਂ ਤੋਂ। ਇਹ ਹੁਣ ਆਉਣ ਲੱਗੀ ਆ ਵੀਰੇ ਆਮ ਟਰੈਕਟਰਾਂ ਨੂੰ, ਸਾਰਿਆਂ ਨੂੰ ਵੈਸੇ।
ਹਾਂ ਹਾਂ, ਐਕਸ ਇਹ ਵੈਸੇ ਇਹ ਐਕਸਲ ਸੀਰੀਜ਼ ਦੇ ਵਿੱਚ ਪਹਿਲਾਂ ਹੀ ਆਉਂਦੀ ਸੀਗੀ ਟਰੈਕਟਰ ਨੂੰ।
ਇਹ ਪਹਿਲਾਂ ਹੀ ਆਉਂਦੀ ਸੀ ਹਨਾ,
ਹਾਂ, ਵੈਸੇ ਹੁਣ ਆਪਣੇ ਛਪੰਜਾ ਵੀਹ ਟਰੈਕਟਰ ਛਪੰਜਾ ਤੀਹ ਦੇ ਵਿੱਚ ਵੀ ਆ ਰਹੀ ਆ, ਰੇਡੀਏਟਰ ਦੇ ਮੂਹਰੇ ਲੱਗੀ ਹੁੰਦੀ ਆ ਉਹ।
ਉਹਨਾਂ ਚ ਆਉਂਦੀ ਆ। ਆ ਤਾਂ ਆ ਆ ਗਿਆ ਟਰਬੋ ਦਾ ਵੀਰੇ ਆਪਣਾ, ਹਨਾ?
ਹਾਂਜੀ,
ਤੇ ਆਹ ਚੀਜ਼ ਵੀਰੇ
ਇਹ ਆਪਣਾ ਆ ਗਿਆ ਆਇਲ ਕੂਲਰ।
ਆਇਲ ਕੂਲਰ ਵੀ ਆਇਲ ਨੂੰ ਠੰਡਾ ਹੀ ਰੱਖੂ, ਹਨਾ?
ਹਾਂਜੀ ਹਾਂਜੀ ਹਾਂਜੀ,
ਠੀਕ ਹੈ ਵੀਰੇ। ਇਹਦੇ ਏਅਰ ਕਲੀਨਰ ਵੀ ਦੂਜੇ ਨਾਲੋਂ ਡਿਫਰੈਂਸ ਆ ਨਾ
ਹਾਂ, ਇਹਦੇ ਅੰਦਰ ਹੀ ਆ ਟੀ ਐਕਸ ਦੇ ਵਿੱਚ, ਫਿਰ ਉਹ ਕਿਵੇਂ ਬਾਹਰ ਆਉਂਦਾ ਵਾ।
ਲੁੱਕ ਦਾ, ਹਾਂ ਬਾਹਰ ਆਉਂਦਾ, ਹਾਂ ਬਾਹਰ ਅੰਦਰ ਆ ਗਿਆ।
ਹਾਂ, ਇਹਦੇ ਫਿਰ ਵਿੱਚ ਆਉਂਦਾ ਵਾ ਏਅਰ ਕਲੀਨਰ।
ਬਹੁਤ ਸੋਹਣਾ ਹੈ ਵੀ ਵੱਡਾ। ਤੇ ਇੰਜਣ ਇਹਦਾ ਵੀਰੇ ਕਿੰਨੇ ਸਿਲੰਡਰ ਆ ਗਿਆ?
ਇਹ ਤਿੰਨ ਸਿਲੰਡਰ ਟਰੈਕਟਰ ਜੀ, ਐਕਸਲ ਸੀਰੀਜ਼ ਦੇ ਵਿੱਚ ਇਹ ਤਿੰਨ ਸਿਲੰਡਰ ਆ ਟਰੈਕਟਰ।
ਠੀਕ ਹੈ ਵੀਰੇ, ਵਿਦ ਟਰਬੋ।
ਹਾਂਜੀ ਹਾਂਜੀ,
ਇਹ ਕਿੰਨੇ ਐਚਪੀ ਪ੍ਰੋਡਿਊਸ ਕਰ ਜਾਂਦਾ ਵੀਰੇ?
ਐਚ ਪੀ ਏ ਪੈਂਹਠ।
ਪੈਂਹਠ ਕਰ ਜਾਂਦਾ।
ਹਾਂਜੀ
ਠੀਕ ਹੈ ਵੀਰੇ, ਤਿੰਨ ਸਿਲੰਡਰ ਇੰਜਨ ਆ ਗਿਆ। ਤੇ ਇਹ ਨਾ ਜਿਵੇਂ ਅੱਜ ਕੱਲ੍ਹ ਹੁਣ ਆਪਾਂ ਦੇਖਦੇ ਹਾਂ ਵੀ ਟਰੈਕਟਰ ਕਵਰ ਆ, ਸ਼ੋਅ ਲਾ ਕੇ ਤੁਹਾਨੂੰ ਮੈਂ ਸਾਈਡ ਤੋਂ ਲੁੱਕ ਦਿਖਾਊਂ, ਸਾਰਾ ਕਵਰ ਆ ਸਾਰਾ। ਮੈਂ ਤਾਂ ਇਹਦਾ ਟਰੈਕਟਰ ਦਾ ਨਾ ਫੈਨ ਹੋ ਗਿਆ ਇੱਕ ਹਿਸਾਬ ਦਾ। ਲਾ ਹੀ ਦੋ ਵੀਰੇ, ਆਪਾਂ ਵੀਰਾਂ ਨੂੰ ਦਿਖਾ ਦਈਏ। ਆਹ ਦੇਖਿਓ, ਐਨ ਕਵਰ ਆ ਸਾਰਾ ਟਰੈਕਟਰ। ਫਿਰ ਇੱਕ ਚੀਜ਼ ਹੋਰ ਦਿਖਾਉਣਾ ਮੈਂ ਤੁਹਾਨੂੰ ਆਪਣੇ ਇਹਨਾਂ ਨੂੰ, ਪਿੱਛੇ ਜਾਈ, ਆਹ ਚੀਜ਼, ਆਹ ਚੀਜ਼ ਜਿਹੜੀ ਨਾ, ਆਹ ਚੀਜ਼ ਉੱਪਰੋਂ ਆ ਕੇ ਤੁਹਾਨੂੰ ਵੀ ਦਿਖਾਉਣਾ ਇੱਕ ਵਾਰੀ, ਮੈਂ ਆਪ ਫੀਲਿੰਗ ਲੈ ਲਾਂ। ਤੇ ਇਹਦੇ ਵੀਰੇ ਕਲੱਚ ਬ੍ਰੇਕਾਂ ਵੀ ਦੂਸਰੀਆਂ ਆ ਗਈਆਂ ਹਨਾ, ਵੀ ਦੂਸਰੇ ਪੈਡਲ ਆਪਾਂ ਨੂੰ ਮਰੂਤੀ ਪੈਡਲ ਦੇਸੀ ਭਾਸ਼ਾ 'ਚ ਕਹਿ ਦਿੰਦੇ ਆ।
ਹਾਂਜੀ ਮ- ਹਾਂਜੀ ਹਾਂਜੀ ਹਾਂਜੀ
ਹਾਂ, ਤੇ ਲੋ ਹਾਈ ਮੀਡੀਅਮ, ਇੱਧਰ ਆ ਗਏ ਚਾਰ, ਤੇ ਸ਼ਟਲ
ਹਾਂਜੀ, ਸ਼ਟਲ ਆ ਗਿਆ, ਬਾਰਾਂ ਪਲੱਸ ਬਾਰਾਂ ਹੋ ਗਈਆਂ ਜੀ ਗੇਅਰ ਦੀਆਂ ਸਪੀਡਾਂ ਇਹਦੀਆਂ।
ਚੌਵੀ ਸਪੀਡਾਂ ਹੋ ਗਈਆਂ।
ਹਾਂਜੀ, ਸਾਰੇ ਗੇਅਰਾਂ 'ਚ ਹੀ ਰਿਵਰਸ ਆ ਗਿਆ, ਸ਼ਟਲ ਗੇਅਰ ਦੇ ਵਿੱਚ ਇਹ ਟਰੈਕਟਰ ਆਉਂਦਾ ਵਾ।
ਹਾਂ ਹੂੰ, ਵੀ ਜਿਹੜੇ ਮਰਜ਼ੀ ਗੇਅਰ ਚ ਇਹਨੂੰ ਰਿਵਰਸ ਕਰੀਏ ਆਪਾਂ।
ਹਾਂਜੀ, ਐਕਸਲ ਸੀਰੀਜ਼ ਸਾਰੀ ਸ਼ਟਲ ਦੇ ਵਿੱਚ ਆਉਂਦੀ ਹੈ, ਕਿਹੜਾ ਪਚਵੰਜਾ ਦਸ ਵੀ ਆ, ਕਿਹੜੇ ਮਾਡਲ ਆ ਰਹੇ ਆਪਣੇ, ਉਹ ਵੀ ਸ਼ਟਲ ਗੇਅਰ ਦੇ ਵਿੱਚ ਹੀ ਹੋਣਗੇ।
ਹੂੰ, ਠੀਕ ਆ ਵੀਰੇ।
ਹਾਂਜੀ,
ਇਹ ਟਰੈਕਟਰ ਵੀਰੇ ਕਿੰਨਾ ਮਾਡਲ ਆਪਣੇ ਕੋਲੇ ਇਹਨਾਂ ਵੀਰਾਂ ਦਾ? ਇਹ ਵੀਰਾਂ ਦਾ ਹੀ ਵੈਸੇ ਤਾਂ ਆਪਣੇ ਬਾਈ ਮਾਡਲ ਹੈ ਨਾ।
ਇਹ ਸ਼ਾਇਦ ਹਾਂ ਬਾਈ ਮਾਡਲ ਟਰੈਕਟਰ ਹੋਊਗਾ ਜੀ। ਹਾਂਜੀ, ਬਾਈ ਦੇ ਬਾਅਦ ਤਾਂ ਫਿਰ ਮੈਨੂਫੈਕਚਰ ਇਹਨਾਂ ਦੀ ਬੰਦ ਹੋ ਗਈ ਸੀਗੀ, ਬਾਈ ਤੋਂ ਬਾਅਦ ਤਾਂ ਆਏ ਨਹੀਂ ਗੇ ਟਰੈਕਟਰ।
ਹਾਂ, ਬੰਦ ਹੋ ਗਈ ਹੈ ਨਾ। ਹੂੰ, ਟਰੈਕਟਰ ਦੀ ਲੁੱਕ ਬਹੁਤ ਪਿਆਰੀ ਆ, ਬਹੁਤ ਜ਼ਿਆਦਾ। ਹੀਟ ਗਾਰਡ ਵੀ ਬਹੁਤ ਜ਼ਿਆਦਾ ਤਕੜੇ ਆ, ਛੋਟੇ ਜਿਹੇ ਨਹੀਂ ਹੈਗੇ ਵੀ ਨਿੱਕੇ ਜਿਹੇ ਹੋਣ, ਸ਼ੋਅ ਤੱਕ ਹੀ ਆ ਮੈਨੂੰ ਲੱਗਦਾ ਹੋਣੇ ਆ।
ਹਾਂਜੀ
ਪੌਣਾ ਫੁੱਟ ਤੋਂ ਚੌੜੇ ਹੋਣੇ, ਫੁੱਟ ਇੱਕ।
ਹਾਂਜੀ, ਬਾਕੀ ਇਹ ਟਰੈਕਟਰ ਦਾ ਪਲੇਟਫਾਰਮ ਕਿਹੜਾ ਵਾ, ਉਹ ਸਾਰਾ ਫਲੈਟ ਆ।
ਸਟੇਟ, ਹਾਂ ਫਲੈਟ ਖੁੱਲਾ ਵੀ ਆ ਬਹੁਤ ਜ਼ਿਆਦਾ।
ਹਾਂ, ਫਲੈਟ ਵੀ ਆ ਤੇ ਖੁੱਲਾ ਵੀ ਆ ਟਰੈਕਟਰ। ਹਾਂ
ਉੱਪਰੋਂ ਉਹਨਾਂ ਨੂੰ ਦਿਖਾ ਦੇ। ਇਹ ਤੇ ਵੀਰੇ ਏਸੀ ਲਵਾਉਣਾ ਹੋਇਆ, ਮੈਂ ਕਹਿੰਦਾ ਉਹ ਵੀ ਸੌਖਾ।
ਹਾਂ, ਉਹ ਤੇ ਏਸੀ ਦੀ ਕੈਬਨ ਦੀ ਫਿਟਿੰਗ ਬਹੁਤ ਵਧੀਆ ਹੋਊਗੀ ਇਹਦੇ।
ਹਾਂ, ਇਹਦੇ ਨਾਲ ਨੰਨੂ ਆ
ਹਾਂ, ਵੈਸੇ ਇਹਦੀ ਉਹ ਤੇ ਜਚੂਗਾ ਵੀ ਏਸੀ ਕੈਬਨ ਲੱਗਿਆ, ਇਹਦੀ ਲੁੱਕ ਕਹਿਣਾ ਉਸ ਹਿਸਾਬ ਨਾਲ ਆ ਟਰੈਕਟਰ ਦੀ।
ਹਾਂ, ਕਿਉਂਕਿ ਲੁੱਕ ਉਸ ਤਰ੍ਹਾਂ ਦੀ ਆ ਗਈ।
ਹਾਂਜੀ
ਸਹੀ ਗੱਲ ਆ ਵੀਰੇ। ਆਹ ਚੀਜ਼ ਦਿਖਾਇਆ ਜਾ ਸ਼ਟਰ, ਇਦਾਂ ਨਹੀਂ ਹੈਗਾ ਵੀ ਜਾਲੀ ਜਾਲੀ ਲੀਵਰ ਆ। ਆਹ ਰੇਸ ਵਾਲਾ ਦਿਖਾ ਦੇ, ਮੀਟਰ ਸ਼ੀਟਰ, ਕਿਆ ਬਾਤਾਂ ਨੇ। ਆ ਚੱਲਿਆ ਜਿਹੜੇ ਵੀਰਾਂ ਨੇ, ਇਹ ਜਿਹੜੇ ਜਿਹੜੇ ਵੀਰਾਂ ਕੋਲ ਹੁਣ ਹੈਗੇ ਨਾ ਸਲਿੱਪ ਗੇਅਰ, ਇੱਥੋਂ ਦਿਖਾ ਵੀ। ਆਹ ਵੀਰੇ ਕਾਹਦਾ ਲੀਵਰ ਆ? ਪੀ ਮਤਲਬ ਬ੍ਰੇਕ ਆ ਗਈ ਹੈ ਨਾ, ਹੈਂਡ ਬ੍ਰੇਕ।
ਹਾਂਜੀ, ਹੈਂਡ ਬ੍ਰੇਕ ਆ ਗਈ ਇਹ।
ਇਹ ਵੀ ਦਿਖਾਈ, ਜਿਵੇਂ ਆਪਾਂ ਏਸੀ ਦੀ ਗੱਲ ਕਰੀਏ ਵੀ ਰਬੜ ਰਬੜ ਸਾਰਾ ਕੁਝ ਉੱਪਰ ਦਿੱਤਾ। ਤੇ ਆਹ ਵਾਰੇ ਵੀਰੇ ਪੀਟੀਓ ਦੀਆਂ ਸਪੀਡਾਂ ਚੇਂਜ ਕਰਨ ਲਈ ਇੱਥੇ ਰਹੀ ਤੂੰ। ਇਹ ਆਹ ਲੀਵਰ ਆ ਗਏ ਪੀਟੀਓ ਦੀਆਂ ਸਪੀਡਾਂ ਚੇਂਜ ਕਰਨ ਲਈ।
ਹਾਂਜੀ ਹਾਂਜੀ, ਇਹ ਪੀਟੀਓ ਦੀਆਂ ਸਪੀਡਾਂ ਅੱਗੇ।
ਇਹ ਕਿਹੜੀਆਂ ਕਿਹੜੀਆਂ ਸਪੀਡਾਂ ਇਹਦੇ ਚ ਆ ਗਈਆਂ ਜੀ?
ਇਹ 'ਚ ਪੰਜ ਸੌ ਚਾਲੀ ਤੇ ਪੰਜ ਸੌ ਚਾਲੀ ਈ ਆ ਗਈ।
ਪੰਜ ਸੌ ਚਾਲੀ ਤੇ ਪੰਜ ਸੌ ਚਾਲੀ ਈ।
ਹਾਂ ਹਾਂਜੀ, ਡਾਇਰੈਕਟ ਤੇ ਇਕਨੋਮਿਕ ਪੀਟੀਓ ਹੋ ਗਈ ਤੇ
ਇੱਕ ਚੀਜ਼ ਨਾ, ਹਾਂ ਇਹਨਾਂ ਨੂੰ ਪਿੱਛੇ ਆ ਇੱਕ ਚੀਜ਼ ਹੋਰ ਦਿਖਾਉਣਾ ਤੁਹਾਨੂੰ, ਦੱਸਿਆ ਨਾ ਫੰਕਸ਼ਨਾਂ ਨਾਲ ਤਾਂ ਭਰਿਆ ਪਿਆ। ਇਹਦੀ ਪੀਟੀਓ ਇੱਥੋਂ ਡਾਇਰੈਕਟ ਵੀ ਹੋ ਜਾਂਦੀ ਹੈ ਨਾ,
ਹਾਂ, ਡਾਇਰੈਕਟ ਲਾਈਵ ਪੀਟੀਓ।
ਵੀ ਇੰਜਨ ਦੇ ਜਿੰਨੇ ਚੱਕਰ ਆ ਸਿੱਧੇ ਪਿੱਛੇ ਡਾਇਰੈਕਟ ਵਿੱਚੋਂ।
ਹਾਂ ਹਾਂਜੀ ਹਾਂਜੀ, ਹਾਂ, ਕਿਵੇਂ ਕੋਈ ਲੋਡਰ ਵਗੈਰਾ ਤੇ ਜਾਂ ਹੋਰ ਕਿਤੇ, ਉੱਥੇ ਲਾਈਵ ਪੀਟੀਓ ਦੀ ਜ਼ਿਆਦਾ ਉਹ ਹੁੰਦੀ ਆ ਫਿਰ ਉੱਥੋਂ।
ਹਾਂ, ਵੀ ਲੋਡਰ ਤੇ ਪੂਰੇ ਆਰਾਮ ਨਾਲ ਚੱਲੂ।
ਹਾਂਜੀ, ਉੱਥੇ ਫਿਰ ਆਪਾਂ ਲਾਈਵ ਪੀਟੀਓ ਤੋਂ ਕੰਮ ਲੈ ਸਕਦੇ ਹਾਂ।
ਹਾਂ, ਤੇ ਇੱਕ ਚੀਜ਼ ਹੋਰ, ਸਿੱਧੇ ਐਕਸਲ ਵਾਲਾ, ਇੰਡਕਸ਼ਨਾਂ ਤੋਂ ਬਿਨੇ ਹਨਾ ਵੀਰੇ, ਸਟੇਟ ਐਕਸਲ ਆ ਗਿਆ।
ਹਾਂ ਹਾਂਜੀ, ਇਹ ਸਟੇਟ ਐਕਸਲ ਆ ਗਿਆ ਟਰੈਕਟਰ। ਐਕਸਲ ਸੀਰੀਜ਼ ਸਾਰੀ ਸਟੇਟ ਐਕਸਲ ਆਉਂਦੀ ਆ ਜੀ।
ਹੂੰ ਇਹ ਟਰੈਕਟਰ ਦਾ ਕਢਾਵਾ ਕਢੂਵਾ ਮੈਂ ਕਹਿੰਦਾ ਵੀ ਮੌਨਸਟਰ ਜਿਹਾ ਲੱਗਦਾ, ਹਾਂ ਮੌਨਸਟਰ ਜਿਹਾ, ਬਹੁਤ ਜ਼ਿਆਦਾ ਲੁੱਕ ਕਾਇਮ ਹੈ ਇਹਦੀ।
ਹਾਂਜੀ ਹਾਂਜੀ, ਸਮਾਰਟ ਲੁੱਕ ਕਹਿ ਸਕਦੇ ਹਾਂ ਕਿ ਇਹਨੂੰ, ਉਹ ਟਰੈਕਟਰ ਦੀ ਆ।
ਹੂੰ ਉਹ ਆ ਬਾਹਲਾ ਜ਼ਿਆਦਾ ਜੋ।
ਹਾਂਜੀ
ਤੇ ਛਤਰੀ ਤਾਂ ਇਹਦੇ ਨਾਲ ਹੀ ਦਿੱਤੀ ਹੋਣੀ ਹੈ ਨਾ ਵੀਰੇ
ਹਾਂਜੀ, ਇਹ ਨਾਲ ਹੀ ਕੰਪਨੀ ਫਿੱਟਡ ਹੀ ਆਉਂਦੀ ਹੈ ਜੀ। ਇਹਦੀ ਥੋੜੀ ਟੀ ਐਕਸ ਨਾਲੋਂ ਛਤਰੀ ਦੀ ਲੁੱਕ ਦਾ ਸਪੋਰਟਸ ਲੁੱਕ 'ਚ ਆ ਜਾਂਦੀ ਹੈ ਇਹਦੀ ਥੋੜਾ ਜਿਹਾ, ਜਾਣੀ ਕਿ ਉੱਪਰੋਂ ਫਾਈਬਰ ਦਾ ਫਰਕ ਆ।
Holland ਦੀ ਨਾ? ਨਹੀਂ, ਉੱਪਰਲੀ ਫਾਈਬਰ ਨਾਲ ਹੀ ਇਹੀ ਮਿਲੀ ਸੀ।
ਹਾਂ, ਨਾਲ ਹੀ ਆਉਂਦੀ ਹੈ ਇਹਨੂੰ।
ਠੀਕ ਹੈ ਵੀਰੇ, ਵੀ ਇਹ ਵਾਲੀ ਇਹਦੀ ਲੁੱਕ ਦਾ ਥੋੜਾ ਡਿਫਰੈਂਸ ਆ।
ਹਾਂ ਹਾਂਜੀ
ਜਿਹੜੇ ਆਪਣੇ ਛੱਤੀ ਤੀਹ ਦੂਸਰੇ ਨੂੰ ਆਉਂਦੀ, ਉਹ ਅਗਲੇ ਪਾਸੋਂ ਕੱਟ ਵਾਲੀ ਆਉਂਦੀ ਹੈ ਨਾ।
ਹਾਂਜੀ ਹਾਂਜੀ, ਇਹਦੀ ਸਪੋਰਟਸ ਲੁੱਕ ਦੇ ਵਿੱਚ ਆਉਂਦੀ ਆ।
ਹਾਂ, ਇਹਦੀ ਸਪੋਰਟਸ ਲੁੱਕ। ਤੇ ਰੂਟਰ ਪੰਪ ਆ ਗਿਆ। ਇੱਕ ਵਾਰੀ ਮੈਂ ਸ਼ੋਅ ਫੇਰ ਚੱਕਦਾ ਇਹਦੀ, ਆਪਾਂ ਇਧਰੋਂ ਵੀ ਦਿਖਾ ਦਈਏ। ਆ ਗਿਆ ਤੇ ਰੂਟਰ ਪੰਪ
ਇੰਜਨ ਤਾਂ ਟਰੈਕਟਰ ਦਾ ਉਹੀ ਟੀ ਐਕਸ ਛਪੰਜਾ ਵੀਹ ਵਾਲਾ ਹੀ ਆ ਟਰੈਕਟਰ, ਜਿਹੜੇ ਪਹਿਲਾਂ ਆਉਂਦੇ ਸੀਗੇ।
ਸੇਮ ਹੀ ਆ ਵੀਰੇ।
ਹਾਂ, ਟਰਮ ਥ੍ਰੀ ਦੇ ਵਿੱਚ ਆ ਰਹੇ ਸੀ ਕਹਣਾ ਟਰੈਕਟਰ, ਇੰਜਨ ਤਾਂ ਟਰੈਕਟਰ ਦਾ ਉਹੀ ਆ, ਯਾਨੀ ਕਿ ਮਗਰੋਂ ਸਾਰਾ ਟਰੈਕਟਰ ਕਿਵੇਂ ਗੇਅਰ ਹੋ ਗਿਆ, ਲੈਫਟ ਹੋ ਗਈ, ਉਹ ਚੀਜ਼ ਦਾ ਇਹਦਾ ਫਰਕ ਆ ਲੈਫਟ।
ਹਾਂ ਹੂੰ ਹੂੰ ਟਰੈਕਟਰ, ਹਾਂ ਹਾਂ, ਇਹ ਚ ਬਸ ਜਿਹੜੇ function ਆ ਦੋ ਚਾਰ ਚਾਰ function ਦੂਜੇ ਨਾਲ ਡਿਫਰੈਂਸ ਆ, ਵੱਧ ਕਹਿ ਸਕਦੇ ਆ ਆਪਾਂ,
ਹਾਂਜੀ ਹਾਂ, ਮਗਰੋਂ ਤਾਂ ਫਿਰ ਸਾਰਾ ਹੀ ਚੇਂਜ ਹੈਗਾ ਨਾ ਟਰੈਕਟਰ, ਕਿਉਂਕਿ ਲੈਫਟ ਵੀ ਉਹ ਤੋਂ ਉਲਟ ਹੋ ਜਾਂਦੀ ਹੈ ਇਹਦੀ ਟੀ ਐਕਸ ਸੀਰੀਜ਼ ਤੋਂ ਐਕਸ ਸੀਰੀਜ਼ ਦੀ।
ਮਗਰੋਂ ਸਾਰਾ ਚੇਂਜ ਆ ਹਨਾ। ਇਹਦੀ ਲਿਫਟ ਦੀ ਕਪੈਸਿਟੀ ਕਿੰਨੀ ਕੁ ਆ ਗਈ ਵੀਰੇ?
ਇਹਦੀ ਹੈਗੀ ਹੈ ਜੀ ਪੱਚੀ ਕੁਆਂਟਲ ਦੀ।
ਪੱਚੀ ਕੁਇੰਟਲ ਦੀ।
ਹਾਂਜੀ
ਵੈਰੀ ਗੁੱਡ ਯਾਰ, ਬਾਹਲਾ ਜ਼ਿਆਦਾ ਯਾਰ ਸੁਨੱਖਾ Holland ਨਾ ਟਰੈਕਟਰ, ਸੁਨੱਖੇ ਵੱਲੋਂ ਨਾ ਮੈਂ ਕਹਿੰਦਾ ਕੋਈ ਕਸਰ ਨਹੀਂ ਛੱਡਦੀ ਆ ਚੀਜ਼ਾਂ।
ਹਾਂਜੀ, ਰੋਬ ਟਰੈਕਟਰ ਦਾ ਬਹੁਤ ਆ ਜੀ।
ਹਾਂ, ਰੋਹ ਬਹੁਤ, ਨਿੱਕੀ ਨਿੱਕੀ ਜਗ੍ਹਾ ਤੋਂ ਨਾ ਰਬੜ ਰੁਬੜ ਐ ਲਾ ਕੇ ਵੀ ਕੋਈ ਚੀਜ਼ ਆਪਣੀ ਥੱਲੇ ਨਾ ਡਿੱਗੇ।
ਹਾਂ ਬਿਲਕੁਲ।
ਤੇ ਇਹਦਾ ਹਿੱਸਾ ਇਹਦਾ ਆਪਦਾ ਹੀ ਆ ਗਿਆ ਹਨਾ, ਸੀ ਐਨ ਐਚ ਦਾ ਆ ਉੱਪਰ ਲੱਗਿਆ ਵੀ ਆ, ਆ ਰਿਹਾ।
ਹਾਂਜੀ, ਸੀ ਐਨ ਐਚ ਦਾ ਜੀ। ਹਾਂਜੀ,
ਤੇ ਆਹ ਸਲੈਂਸਰ ਇਹਦਾ ਓਰੀਜਨਲ ਹੀ ਆ ਵੀਰੇ?
ਹਾਂ, ਰੀਨੋ ਸਲਾਂਸਰ ਹੀ ਆਉਂਦਾ ਜੀ ਇਦਾਂ ਇਹਨੂੰ।
ਇਹਨੂੰ ਇਦਾਂ ਹੀ ਆਉਂਦਾ ਸੀ।
ਹਾਂ, ਇਹਨੂੰ ਇਦਾਂ ਹੀ ਆਉਂਦਾ ਜੀ।
ਇਹ ਵੀ ਕੰਮ ਪੱਕਾ ਕਰਿਆ। ਨਟ ਚਾਰ ਦਿੱਤੇ ਆ, ਮਾੜਾ ਸਾਇਲੈਂਟ ਕਰ ਲਓ।
ਹਾਂਜੀ।
ਚਾਰ ਨਟ ਵੀ ਇਹ ਨਹੀਂ ਹੈਗਾ ਵੀ ਸਾਰੀ ਉਮਰ ਇਹ ਕਿਤੇ ਘੁੰਮ ਜੂਗਾ ਨਾ, ਵਿਦ ਟਰਬੋ। ਤੇ ਥੱਲੇ ਸ਼ਾਫਟ ਵੀ ਦਿਖਾ ਦੇਣਾ ਨੇ। ਆਪਾਂ ਵੀਰਾਂ ਤੋਂ ਨਾ ਜ਼ਿਆਦਾ ਲੰਮਾ ਸਮਾਂ ਨਹੀਂ ਲੈਣਾ, ਆਪਾਂ ਟਰੈਕਟਰ ਦੀ ਇੱਕ ਲੁੱਕ ਹੀ ਦਿਖਾਉਣੀ ਸੀ। ਜਿਹੜੇ ਵੀਰਾਂ ਦਾ ਹੈਗਾ, ਵੀਰ ਉਹਨਾਂ ਨੇ ਲੈ ਕੇ ਵੀ ਜਾਣਾ ਟਰੈਕਟਰ। ਤੇ ਮੈਂ ਕਿਹਾ ਵੀ ਬਹੁਤ ਟਾਈਮ ਹੋ ਗਿਆ ਸੀ, ਵੀਰ ਮੇਰੇ ਪੁੱਛਦੇ ਹੁੰਦੇ ਸੀ ਵੀ ਆਹ ਟਰੈਕਟਰ
ਜਗਰਾਉਂ ਡੀਲਰਸ਼ਿਪ ਤੇ ਐਕਸਲ ਸੀਰੀਜ਼ 'ਚ ਪੈਂਹਠ ਦਸ ਟਰੈਕਟਰ ਬਹੁਤ ਵੇਚਿਆ ਹੋਇਆ ਜੀ ਆਪਣਾ ਇੱਥੇ।
ਬਹੁਤ ਵੇਚਿਆ ਨਾ।
ਹਾਂ, ਸਭ ਤੋਂ ਵੱਧ ਟਰੈਕਟਰ ਹੀ ਵੇਚਿਆ ਹੋਊਗਾ ਇੱਥੇ।
ਹੂੰ ਇਹ ਪੈਂਹਠ ਐਚ ਪੀ ਚ ਸੋਲਾਂ ਨੌ ਤੀਹ ਪਿਛਲੇ ਆ ਗਏ ਹਨਾ, ਅਗਲੇ
ਹਾਂਜੀ। ਅਗਲੇ ਗਿਆਰਾਂ ਦੋ ਚੌਵੀ ਦੇ ਜੀ।
ਗਿਆਰਾਂ ਦੋ ਚੌਵੀ।
ਹਾਂਜੀ, ਛਪੰਜਾ ਵੀਹ ਵਾਲਾ ਹੀ ਆ ਟਾਇਰ ਸਾਈਜ਼ ਤਾਂ, ਛਪੰਜਾ ਵੀਹ ਨੂੰ ਵੀ ਇਹੀ ਆਉਂਦਾ, ਸੋਲਾਂ ਨੌ ਤੀਹ ਦੇ ਮਗਰਲੇ, ਅਗਲੇ ਗਿਆਰਾਂ ਦੋ ਚੌਵੀ ਦੇ ਆ।
ਹੂੰ ਲੈ ਵੀ ਆਪਾਂ ਵੀਰਾਂ ਤੋਂ ਲਈਏ ਆਗਿਆ। ਇੱਕ ਨਾ ਟਰੈਕਟਰ ਇਹਨਾਂ ਨੂੰ ਉੱਪਰੋਂ ਥੱਲਿਓਂ ਸਾਰਾ ਦਿਖਾ ਦੇ। ਵੀਰ ਮੇਰੇ ਬਹੁਤ ਟਾਈਮ ਦੀ ਇਹਦੀ ਡਿਮਾਂਡ ਕਰਦੇ ਸੀ। ਮੈਨੂੰ ਤਾਂ ਨਾ ਇਹਦੇ 'ਚ ਨਿੱਕੀਆਂ ਨਿੱਕੀਆਂ ਚੀਜ਼ਾਂ ਜਿਵੇਂ ਤੁਹਾਨੂੰ ਦੱਸਿਆ, ਇੱਥੋਂ ਸ਼ੁਰੂ ਹੋ ਜਾਓ ਇੱਥੋਂ। ਫਿਰ ਇੱਕ ਚੀਜ਼ ਹੋਰ ਤੁਹਾਨੂੰ ਮੈਂ ਦੱਸਦਾ, ਉੱਪਰ ਬੈਠ ਕੇ ਇਹਦੀ ਵਿਜ਼ੀਬਿਲਟੀ ਬਹੁਤ ਆ। ਆਪਾਂ ਉੱਪਰ ਬੈਠੇ ਨਾ, ਇੱਥੇ ਬੈਠ ਗਏ ਆਪਾਂ ਜਿੱਦਾਂ, ਅੱਗੇ ਇਦਾਂ ਲੱਗਦਾ ਸਾਰਾ ਕੁਝ ਹੀ ਦਿਖਦਾ, ਵਿਚਾਲੇ ਆਪਣੇ ਕੋਲੇ ਕੁਝ ਨਹੀਂ ਆਉਣਾ ਕੁਝ ਵੀ।
ਹਾਂਜੀ।
ਮੈਨੂੰ ਜ਼ਿਆਦਾ ਵਿਜ਼ੀਬਿਲਟੀ ਆ, ਦੇਖਣ ਦੇ ਵਿੱਚ ਕਿਤੇ ਵੀ ਆਪਣਾ ਕੋਈ ਦਿੱਕਤ ਨਹੀਂ, ਕੰਫਰਟੇਬਲ।
ਕੰਫਰਟੇਬਲ ਬਹੁਤ ਆ ਜੀ ਟਰੈਕਟਰ।
ਹਾਂ, ਸੀਟ ਇਹਦੀ ਆਰਮ ਰੈਸਟ ਵਾਲੀ ਆ ਗਈ, ਸੀਟ ਬੈਲਟ ਵਿਦ ਆ ਨਾਲ ਹੀ ਆਉਂਦੀ ਸੀ ਵੀਰੇ ਸੀਟ ਬੈਲਟ।
ਹਾਂ, ਰੈਸਟ ਆਰਮ ਵਾਲੀ ਸੀਟ ਆ ਗਈ ਇਹਨੂੰ। ਹਾਂਜੀ, ਨਾਲ ਹੀ ਆਉਂਦੀ ਆ ਸੀਟ ਬੈਲਟ ਇਹਨੂੰ।
Very good. Power ਬ੍ਰੇਕਾਂ ਇਹ ਤਾਂ ਚਲੋ ਹਾਲੈਂਡ ਦੀਆਂ ਦੱਸਣ ਦੀ ਜ਼ਰੂਰਤ ਹੀ ਨਹੀਂ ਨਾ, ਫਿਰ ਵੀ ਦੱਸ ਦਿੰਦਾ ਕਈ ਵੀਰਾਂ ਨੂੰ ਜਿਨ੍ਹਾਂ ਨੂੰ ਨਹੀਂ ਪਤਾ। ਤੇ ਹੁਣ ਵੀ ਜੇ ਟਰੈਕਟਰ ਆਪਣੇ ਕਿਸੇ ਵੀਰ ਨੇ ਇਦਾਂ ਦੀ ਲੁੱਕ 'ਚ ਖਰੀਦਣਾ ਤੇ ਪਚਵੰਜਾ ਦਸ, ਹਾਂ ਨੰਬਰ ਡਿਸਪਲੇ ਤੇ ਚੱਲ ਹੀ ਰਹੇ ਆਲਰੇਡੀ।
ਹਾਂ, ਪਚਵੰਜਾ ਦਸ ਟਰੈਕਟਰ ਮਿਲੂਗਾ ਜੀ ਇਸ ਦੇ ਵਿੱਚ। ਹਾਂ, ਉਹ 'ਚ ਤਾਂ ਇਹਦੇ ਨਾਲੋਂ function ਜ਼ਿਆਦਾ ਆ। ਫਿਰ ਡੀਜ਼ਲ ਡਬਲ ਡੀਜ਼ਲ ਟੈਂਕ ਆ ਗਿਆ ਉਹਨੂੰ ਪਚਵੰਜਾ ਦਸ ਟਰੈਕਟਰ ਨੂੰ, ਦੋਨਾਂ ਮਾਡਲਾਂ ਨੂੰ ਹੀ ਸੌ ਲੀਟਰ ਦਾ।
ਅੱਛਾ, ਉਹ ਇਹਦੇ ਨਾਲੋਂ ਵੀ ਜ਼ਿਆਦਾ ਆ।
ਹਾਂ, ਸੱਠ ਲੀਟਰ, ਹਾਂ, ਚਾਲੀ ਲੀਟਰ ਦਾ ਥੱਲੇ ਡਬਲ ਡੀਜ਼ਲ ਟੈਂਕ, ਸੌ ਲੀਟਰ ਦਾ ਡੀਜ਼ਲ ਟੈਂਕ। ਉਹਦੇ ਵਿੱਚ ਫਿਰ ਗੇਅਰ ਦੀਆਂ ਸਪੀਡਾਂ ਵੀ ਪਚਵੰਜਾ ਦਸ 'ਚ ਜ਼ਿਆਦੇ ਆ।
ਹਾਏ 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 ਹਾਏ, ਖਿੱਚ ਲਓ ਤਿਆਰੀ ਜਿਹੜੇ ਮੇਰੇ ਵੀਰਾਂ ਲੈਣਾ।
ਹਾਂ।
ਇੱਥੇ ਡੀਜ਼ਲ ਟੈਂਕ ਆਊ ਉਹਦੇ ਹਨਾ, ਤੇ ਉਹਦੇ ਆਹ ਸਪੇਸ ਇਦਾਂ ਹੀ ਹੋਊਗੀ, ਬ੍ਰੇਕਾਂ ਕਲੱਚ ਸਾਰਾ ਕੁਝ।
ਹਾਂਜੀ, ਇੱਥੇ ਆਊਗਾ ਥੱਲੇ ਨੀਚੇ। ਹਾਂ, ਸਪੇਸ ਇਦਾਂ ਹੀ ਹੋਊਗੀ। ਹਾਂ, ਸਾਰਾ ਇਦਾਂ ਹੀ ਹੋਊ। ਗੇਅਰ ਦੀਆਂ ਸਪੀਡਾਂ ਇਹਦੇ ਨਾਲੋਂ ਉਹ 'ਚ ਜਾ ਉਹਦੇ ਯਾਨੀ ਕਿ ਮਾਡਲ ਆ ਅੱਡ ਅੱਡ ਗੇਅਰ ਦੀਆਂ ਸਪੀਡਾਂ ਵਾਲੀਆਂ।
ਹਾਂ, ਉਹਦੇ ਸਪੀਡਾਂ ਦਾ ਫਰਕ ਆਊ, ਡੀਜ਼ਲ ਟੈਂਕ ਆ ਗਿਆ, ਇੱਕ ਦੋ function ਹੋਰ।
ਹਾਂ, ਕਿਵੇਂ ਯਾਨੀ ਕਿ ਅਸੀਂ ਹਾਂ, ਥ੍ਰੀ ਸਪੀਡ ਤਾਂ ਟਰੈਕਟਰ ਹੋਊਗਾ ਹੀ ਹੋਊਗਾ, ਉਹਦੇ ਨਾਲ ਇੱਕ ਸਪਰੇਟਰ ਗੇਅਰ ਹੋਰ ਟਰੈਕਟਰ ਦੇ ਵਿੱਚ ਦਿੱਤਾ ਹੋਇਆ ਵਾ।
ਹੂੰ ਸਲੋ ਕਰਨ ਲਈ।
ਹਾਂ, ਸਲੋ ਤੇਜ਼ ਕਰਨ ਲਈ, ਕਿਹੋ ਜਿਹੇ ਆਪਾਂ ਨੂੰ ਹਨਾ ਤੋਰੇ ਦੀ ਲੋੜ ਆ, ਉਸ ਹਿਸਾਬ ਨਾਲ ਫਿਰ ਆਪਾਂ ਗੇਅਰ ਦੀ ਐਡਜਸਟਮੈਂਟ ਕਰ ਸਕਦੇ ਹਾਂ।
ਅੱਛਾ ਜੀ, ਠੀਕ ਹੈ ਜੀ। ਹਾਂ, ਜਿਹੋ ਜਿਹਾ ਵੀ ਚਾਹੀਦਾ। ਠੀਕ ਆ ਵੀਰੇ। ਆਹ ਲਿਫਟ ਦਾ ਬਟਨ ਵੀ ਆ ਗਿਆ ਤੇ ਲਿਫਟ
ਲੈਫਟ ਦੀ ਕਪੈਸਿਟੀ ਉੱਦਾਂ ਜੈਕ ਵੀ ਲੱਗਾ ਹੋਊਗਾ, ਫਾਈਬਰ ਵਾਲੀ ਛਤਰੀ ਵੀ ਨਾਲ ਹੀ ਆਉਂਦੀ ਆ, ਦੋਨਾਂ ਮਾਡਲਾਂ ਨੂੰ ਹੀ ਆਉਂਦੀ ਆ ਪਚਵੰਜਾ ਦਸ ਦੇ ਵਿੱਚ।
ਕਹਿਣ ਦਾ ਮਤਲਬ ਦੁੱਖ ਤੋੜੀ ਹੋਊ ਯਾਰ, ਕੋਈ ਕਮੀ ਛੱਡੀ ਨਹੀਂ ਹੋਣੀ।
ਹਾਂ, ਬਿਲਕੁਲ। ਨਾ ਨਾ ਜੀ।
ਵੈਰੀ ਗੁੱਡ ਜੀ। ਇੱਥੋਂ ਤਾਂ ਨਾ ਇਦਾਂ ਲੱਗਦਾ ਜਿਵੇਂ ਆਪਣੇ ਏਸੀ ਵਾਲੇ ਕੈਬਨ 'ਚ ਨਹੀਂ ਬੈਠੇ ਹੁੰਦੇ, ਆਹ ਵਾਲੀ ਲੁੱਕ ਦੀ ਸਾਰੀ ਉਹ ਆ, ਮਗਰਾਟ ਵੀ
ਹਾਂਜੀ, ਉਹੀ ਆ। ਹਾਂਜੀ, ਫਿਟਿੰਗ ਬਹੁਤ ਵਧੀਆ ਆਉਂਦੀ ਆ ਜੀ ਇਹਦੇ ਵਿੱਚ ਏਸੀ ਕੈਬਨ ਦੀ, ਤੇ ਜੱਚਦਾ ਵੀ ਆ, ਲੱਗਾ ਹੋਇਆ ਵੀ ਆ।
ਜੱਚਦਾ ਵੀ ਆ, ਕਿਉਂਕਿ ਇੱਥੇ ਕੋਈ ਚੇਂਜ ਨਹੀਂ ਕਰਨਾ ਪੈਣਾ, ਨਾ ਮਗਰਾਟ ਚੇਂਜ ਕਰਨ ਦੀ ਜ਼ਰੂਰਤ ਆ।
ਹਾਂਜੀ, ਹਾਂ, ਬਿਲਕੁਲ।
ਰਬੜਾਂ ਰੁਬੜਾਂ ਪਹਿਲਾਂ ਲੱਗੀਆਂ ਵੀ ਥੱਲਿਓਂ ਕਿਤੇ ਗਰਦਾ ਮਿੱਟੀ।
ਹਾਂ, ਫਿਰ ਟਰੈਕਟਰ ਦਾ ਪਲੇਟਫਾਰਮ ਖੁੱਲ੍ਹਾ ਕਰਕੇ ਸਪੇਸ ਵੀ ਜ਼ਿਆਦਾ ਹੈਗਾ ਨਾ ਟਰੈ
ਹੂੰ ਇੱਥੇ ਤਾਂ ਇੰਨਾ ਜ਼ਿਆਦਾ ਸਪੇਸ ਆ ਵੀ ਪੂਰੀ ਲੱਤ ਵੀ ਖੋਲੀ ਅਗਲੇ ਸਿਰੇ ਤਾਂ ਵੀ ਨਹੀਂ ਜਾਣੀ।
ਹਾਂ।
ਇੱਥੇ ਦੋ ਬੰਦੇ ਆਰਾਮ ਨਾਲ ਖੜ ਸਕਦੇ ਜੇ ਕਿਸੇ ਨੇ ਖੜਨਾ ਹੋਵੇ।
ਹਾਂਜੀ ਹਾਂਜੀ।
ਜਿਵੇਂ ਹੁਣ ਆਪਣਾ ਕਿਰਾਹ ਕਰੂ ਦਾ ਉਹਨਾਂ ਨੂੰ ਕੰਮ ਸੀਗਾ, ਇੱਥੇ ਰਹਿਵਰ ਜਿਵੇਂ ਮਰਜ਼ੀ ਰੱਖ ਲਈਏ, ਇੰਨੀ ਜ਼ਿਆਦਾ ਸਪੇਸ ਆ।
ਹਾਂ, ਸਹੀ ਗੱਲ ਹੈ ਜੀ, ਬੰਨਣੀ ਪੈਂਦੀ ਆ।
ਦੂਜਿਆਂ ਦੇ ਆਪਾਂ ਨੂੰ ਕਿਤੇ ਬੰਨਣੀ ਪੈਂਦੀ ਆ, ਇੱਥੇ ਮੈਂ ਕਹਿੰਦਾ ਭਾਵੇਂ ਦੋ ਰਹਿਵਰਾਂ ਰੱਖ ਲਓ, ਇੱਧਰ ਵੀ ਰੱਖ ਲਓ, ਜਿੰਨਾ ਮਰਜ਼ੀ ਜੋ ਮਰਜ਼ੀ ਸਮਾਨ ਢੋਈ ਜਾਓ।
ਇੱਧਰ ਰੱਖ ਲਓ। ਹਾਂਜੀ
ਆ ਆ ਗਿਆ ਦਾ ਸਲਿੱਪ ਗੇਅਰ। ਲਓ ਜੀ ਕਿਸਾਨ ਵੀਰੋ, ਦੱਸਿਓ ਵੀ ਆਪਣੀ ਇਹ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਆਪਾਂ ਨਾ ਤੁਹਾਨੂੰ ਇੱਕ ਜਾਣਕਾਰੀ ਇਹੀ ਦੇਣੀ ਸੀ ਵੀ ਇਹ ਵਾਲੀ ਲੁੱਕ ਵੀ ਨਾ ਬਹੁਤ ਜ਼ਿਆਦਾ ਡਿਫਰੈਂਸ ਆ ਤੇ ਇਹਦੇ ਵਿੱਚ function ਬਹੁਤ ਇਹੋ ਜਿਹੇ ਆ ਜਿਹੜੇ ਦੂਜੇ ਨਾਲ ਡਿਫਰੈਂਸ ਆ ਨਾ ਵੀਰੇ, ਅਲੱਗ ਕਹਿ ਸਕਦੇ ਹਾਂ ਆਪਾਂ।
ਹਾਂਜੀ, ਹਾਂ ਬਿਲਕੁਲ ਜੀ।
ਹਾਂ, ਇਹ ਸੀਰੀਜ਼ ਜੇ ਕਿਸੇ ਨੂੰ ਚਾਹੇ, ਇਹ ਇਸ ਲੁੱਕ 'ਚ ਐਚ ਪੀ ਪੈਂਹਠ ਵੀ ਆਏਗਾ, ਪਰ ਉਹਦੇ ਲਈ ਤੁਹਾਨੂੰ ਥੋੜ੍ਹਾ ਜਿਹਾ ਸਮਾਂ ਵੇਟ ਕਰਨੀ ਪਊ।
ਹਾਂ, ਵੇਟ ਕਰਨੀ ਪਊ ਜੀ।
ਜੇ ਤੁਹਾਨੂੰ ਮਤਲਬ ਪੰਜਾਹ ਐਚ ਪੀ ਹੈ ਨਾ ਜੀ, ਪੰਜਾਹ ਪਚਵੰਜਾ ਉਹ ਐਚ ਪੀ ਚਾਹੀਦਾ, ਉਹ ਮਿਲ ਜੂ ਕਿਸੇ ਵੀ ਮੇਰੇ ਵੀਰ ਨੂੰ।
ਹਾਂ ਹਾਂਜੀ ਹਾਂਜੀ, ਹਾਂ ਮਿਲ ਜੂਗਾ, ਕਿਉਂਕਿ ਕਿਹੜਾ ਪਚਵੰਜਾ ਐਚ ਪੀ ਕੈਟਾਗਰੀ ਆ ਕਾਪੀ ਤੇ ਤਾਂ ਹੁਣ ਸਾਢੇ ਉਣੰਜਾ ਹਾਰਸ ਪਾਵਰ ਹੀ ਆਉਣਾ ਟਰੈਕਟਰ ਨੇ।
ਉਹ ਤਾਂ ਉਹ ਤਾਂ ਕਿਸਾਨ ਵੀਰਾਂ ਨੂੰ ਪਤਾ ਆਪਣੇ ਸਾਰਿਆਂ ਨੂੰ।
ਹਾਂ
ਤੇ ਉਹ ਕਿਸੇ ਵੀ ਮੇਰੇ ਵੀਰ ਨੂੰ ਚਾਹੀਦਾ, ਨੰਬਰ ਡਿਸਪਲੇ ਤੇ ਚੱਲ ਰਿਹਾ, ਆਪਣੇ ਨਾਲ ਹੈਗੇ ਵੀਰ ਜੀ ਦਵਿੰਦਰ ਜੀ।
ਹਾਂਜੀ, ਉਹ 'ਤੇ ਕੰਟੈਕਟ ਕਰ ਸਕਦੇ ਆ ਜੀ।
ਹਾਂ, ਤੁਸੀਂ ਕਨੈਕਟ ਕਰ ਸਕਦੇ ਹੋ। ਹਾਲੈਂਡ ਦਾ ਹੋਰ ਵੀ ਕੋਈ ਸਮਾਨ ਤੁਹਾਨੂੰ ਚਾਹੀਦਾ, ਕੁਛ ਵੀ, ਕੋਈ ਸਰਵਿਸ ਕਰਾਉਣੀ, ਕੁਛ ਵੀ, ਜਗਰਾਉਂ ਏਰੀਆ ਹਾਂ ਵਿੱਚ ਤੁਸੀਂ ਕੋਈ ਸਰਵਿਸ ਕਰਾਉਣੀ, ਕੁਛ ਵੀ ਕਰਾਉਣੀ, ਵੀਰੇ ਨੂੰ ਫੋਨ ਕਰੋ, ਤੁਹਾਡਾ ਹੱਲ ਹੋ ਜੂ।
ਹਾਂਜੀ, ਜਗਰਾਉਂ ਏਰੀਏ ਦੇ ਵਿੱਚ। ਹਾਂ।
ਦੋ ਆਗਿਆ, ਮਿਲਦੇ ਹਾਂ ਅਗਲੀ ਵੀਡੀਓ 'ਚ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।